ਜਨਰਲ ਸੰਠੇਕੇਦਾਰ ਹਾਂਜੀ ਕੀ ਮਾਮਲਾ ਕੀ ਸਾਰੇ ਇੱਕ ਜਿਹੜਾ ਅੱਜ ਮਾਮਲਾ ਸਾਡੇ ਮਹੱਲੇ ਚ ਕਰਮਜੀਤ ਸਿੰਘ ਸੰਧੂ ਰਟਾਇਰਡ ਸਾਡੇ ਦਾ ਰਹਿ ਰਹੇ ਸੀ ਕਿਉਂਕਿ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੀ ਸੀ ਸੋਸ਼ਲ ਸੇਵਕ ਸੀਗਾ ਬਹੁਤ ਵਧੀਆ ਕਾਰਜ ਕਰਦਾ ਸੀ ਬੇਟੇ ਦਾ ਫੋਨ ਆਇਆ ਕਹਿੰਦਾ ਪਾਪਾ ਖਾਇਆ ਮੜ ਜਾ ਘਰ ਕਾਰਨ ਕੇ ਦੇਖਿਆ ਤਾਂ ਗੋਲੀ ਚੱਲੀ ਸੀ ਕਿ ਸਿਰ ਚ ਗੋਲੀ ਜੰਗੀ ਗੋਲੀ ਵੱਜਣ ਦਾ ਕੋਈ ਕਾਰਨ ਸਾਹਮਣੇ ਆਇਆ ਨਹੀਂ ਕੋਈ ਕਾਰਨ ਨਹੀਂ ਕਿਉਂਕਿ ਸਾਡੇ ਨਾਲ ਮਿਲਦਾ ਕਹਿੰਦਾ ਸੀਗਾ ਕਿ ਕੋਈ ਇਦਾਂ ਦੀ ਗੱਲ ਨਹੀਂ ਸੀਗੀ ਸਮਾਂ ਇਹਦਾਂ ਆ ਗਿਆ ਕਿ ਕਿਉਂ ਬੱਜੀ ਕਿਉਂ ਮਾਰੀ ਇਹਦੇ ਬਾਰੇ ਪਰ ਕਿੰਨੇ ਵਜੇ ਹਸ ਹੋਇਆ ਬਾਦਕ ਘੰਟਾ ਪਹਿਲਾਂ ਜੀ ਤੇ ਬਾਡੀ ਵਗੈਰਾ ਕਿੱਥੇ ਹੈ ਜੀ ਬਾਡੀ ਹੁਣ ਐਂਬੂਲੈਂਸ ਭੇਜੀ ਹੈ ਜੀ ਹਸਤਾਨ ਮਾਟਮ ਹੋਊਗਾ ਤੇ ਬਾਕੀ ਪੁਲਿਸ ਕਾਰ ਜਿਹੜੀ ਹੋ ਕੇ ਉਹ ਬਾਅਦ ਸਸਕਾਰ ਕੀਤਾ ਕੋਈ ਪਤਾ ਚੱਲੇ ਕਿ ਫਾਇਰ ਕਿੰਨੇ ਹੋਏ ਕੋਈ ਹਾਂਜੀ ਗੁੰਨੀਆਂ ਗੋਲੀਆਂ ਚੱਲੀਆਂ ਕੁਝ ਪਤਾ ਚੱਲੇ ਨਹੀ ਇਹ ਨਹੀਂ ਪਤਾ ਲੱਗ ਕੋਈ ਗੋਲੀ ਚੱਲੀ ਮੈਨੂੰ ਅਜੇ ਕਲੀਅਰ ਨਹੀਂ ਹੈ ਕੋਈ ਲੈ ਕੇ ਬਾਡੀ ਪੁਲਿਸ ਆਈ ਸੀਗੀ ਬੜਾ ਹੋਇਆ ਜੋ ਵੀ ਹੋਣਾ ਬੜਾ ਬੜੇ ਦੁੱਖ ਦੀ ਗੱਲ ਮੈਂ ਜੀ ਸਾਨੂੰ ਖੁਦ ਨੂੰ ਜੀ ਪਤਾ ਮੈਨੂੰ ਹੁਣੇ ਖਬਰ ਮਿਲੀ ਕਿ ਕਿਸੇ ਨੇ ਗੋੜੀ ਚਲਾਈ ਹੋ ਚੱਲੀ ਕਿੱਧਰ ਲੱਗੀ ਕਿੱਧਰ ਕੋਈ ਪਤਾ ਨਹੀਂ ਜਦੋਂ ਆ ਕੇ ਦੇਖਿਆ ਤੇ ਸਰਦਾਰ ਉਹ ਨਹੀਂ ਸਾਡੇ ਕਿਉਂਕਿ ਬੁੱਲੇ ਦੀ ਪੂਰੀ ਐਸੋਸੀਏਸ਼ਨ ਦੇ ਵਿੱਚ ਕਾਫੀ 파ਰਟਨਰ ਪਾਰਟਿਸਪੇਸ਼ਨ ਕਰਦੇ ਸੀਗੇ ਤੇ ਜਦੋਂ ਉਹ ਵੀ ਮਿਲਣਾ ਤੇ ਬੜਾ ਸਾਨੂੰ ਇਹ ਕਹਿਣਾ ਪਿਆ ਆ ਕਰ ਦਿਓ ਆ ਕਰ ਦਿਓ ਬਹੁਤ ਸਿਚੂਏਸ਼ਨ ਔਰ ਇਹ ਕੇਲੇ ਕਾਰਨ ਕਰਕੇ ਇਦਾਂ ਉਹਨਾਂ ਨੇ ਕੀਤਾ ਆਪਣੀ ਸਮਝ ਤੋਂ ਬਾਹਰ ਹੈ ਹੁਣ ਉਹਨਾਂ ਦੀ ਬੋਡੀ ਅਸੀਂ ਸ਼ਿਫਟ ਕਰਕੇ ਐਂਬੂਲੈਂਸ ਸ਼ਿਫਟ ਕੀਤੀ ਹੈ ਜੀ ਬਾਕੀ ਦੀ ਕਾਰਵਾਈ ਜੋ ਬਾਕੀ ਦੇ ਮੁਲਾਜ਼ਮ ਮੁਲਾਜ਼ਮ ਜਿਹੜੇ ਵੀ ਕਹਿੰਦੇ ਦੱਸਾਂਗੇ ਉਹ ਹੀ ਮਨਜ਼ੂਰ ਹੈ ਕੀ ਨਾਮ ਕੀ ਹੈ ਜੀ ਮਾੜਾ ਨਾਮ ਜੀ ਸਰਦਾਰ ਜੀ ਸਾਨੂੰ ਮੈਨੂੰ ਬਣਾ ਨਹੀਂ ਦੱਸ ਸਵਾ ਕਰਮਜੀਤ ਸਿੰਘ ਦਾ ਜੀ ਨਾਮ ਕੀ ਮਾਮਲਾ ਇਹ ਕਿਹੜੀ ਘਰ ਦੇ ਵਿੱਚੋਂ ਡੈਡ ਬੜੀ ਮਿਲੀ ਸੀ ਤੁਹਾਨੂੰ ਸਵਾ 1/4 ਵਜੇ ਫੋਨ ਆਇਆ ਗਗਨਜੀਤ ਸਿੰਘ ਐਡਵੋਕੇਟ ਨੇ ਇਥੇ ਕਟੇਰੀਆਂ ਲੱਗੇ ਨੇ ਤਾਂ ਉਹਨਾਂ ਨੇ ਕਿਹਾ ਵੀ ਮੇਰੇ ਡੈਡੀ ਆ ਕਰਮਜੀਤ ਸਿੰਘ ਰਿਟਾਇਰਡ ਸਬ ਇੰਸਪੈਕਟਰ ਨੇ 2015 ਚ ਪੈਰ ਹੋਈ ਸੀ ਮਹਿਕਮਾ ਪੁਲਿਸ ਨੂੰ ਉਨੇ ਆਪਣੇ ਸਰਵਸਰਵ ਵਾਲਵਰ ਨਾਲ ਜਿਹੜੀ ਆਪਣੀ ਫੁੱਟਪੜੀ ਕੀ ਗੋਲੀ ਮਾਰਦੀ ਹੈ। ਤੋ ਅਸੀਂ ਮੌਕੇ ਤੇ ਪੁੱਜੇ ਹਾਂ ਤਾਂ ਦੇਖਿਆ ਬਾਕੀ ਵੀ ਉਹਦੇ ਜਿਹੜੇ ਇੱਥੇ ਗੋਲੀ ਉਹਨੇ ਆਪਣੇ ਫੁੱਟਪੜੀ 'ਚ ਮਾਰੀ ਹੋਈ ਹੈ। ਤਾਂ ਅਸੀਂ ਉਹ ਜਿਹੜਾ ਰਿਵਲਵਰ ਜਿਹੜਾ ਉਹਦਾ ਕਬਜ਼ੇ 'ਚ ਲੈ ਲਿਆ। ਤੇ ਬਾਕੀ ਜਿਹੜੀ ਡੈੱਡ ਬੋਡੀ ਆ ਅਸੀਂ ਸਿਵਲ ਹਸਪਤਾਲ ਫਗਵਾੜਾ ਮੌrti ਚ ਰਖਾਤੀ ਹੈ ਤੇ ਵਾਰਸਾਂ ਵੱਲੋਂ ਜੋ ਵੀ ਪਹਿਨਤ ਅਜ ਕਰਾਈ ਜਾਣਗੇ ਉਸ ਤੰਤਕ ਕੇ ਕਾਰਨ ਸਰਕਾਰਾਂ ਸਾਹਮਣੇ ਆਇਆ ਕੁਝ ਅਤੇ ਸਾਨੂੰ ਉਹਨਾਂ ਨੇ ਕੋਈ ਬਿਆਨ ਨਹੀਂ ਦਰਜ ਕਰਾਇਆ ਜੋ ਵੀ ਉਹਦੇ ਲੜਕੇ ਜਾਂ ਉਹਨਾਂ ਦੀ ਘਰਵਾਲੀ ਜਾਂ ਕੋਈ ਵੀ ਵਾਰ ਸਾਨੂੰ ਕੋਈ ਬਿਆਨ ਦਰਜ ਕਰਵਾਉਂਦਾ ਉਹਦੇ ਮਤਲਬ ਕੋ ਕਾਰਵਾਈ ਕੀਤੀ ਜਾਊਗਾ ਜਿਹੜਾ ਹਥਿਆਰ ਸੀ ਉਹ ਆਪਣਾ ਸੀ ਇਹਨਾਂ ਦਾ ਹਾਂ ਉਹਦਾ ਲਾਇਸੈਂਸੀ ਵਾਲਾ ਉਹ ਆਪਣਾ ਠੀਕ ਹੈ ਬਜਿੰਦਰ ਸਿੰਘ ਠੇਕੇਦਾਰ ਹਾਂਜੀ ਕੀ ਮਾਮਲਾ ਕੀ ਸਰ ਇੱਕ ਜਿਹੜਾ ਅੱਜ ਮਾਮਲਾ ਸਾਡੇ ਮਹੱਲੇ 'ਚ ਕਰਮਜੀਤ ਸਿੰਘ ਸੰਧੂ ਰਿਟਾਇਰਡ ਥਾਣੇਦਾਰ ਰਹਿ ਰਹੇ ਸੀ ਕਿਉਂਕਿ ਬੈਕਟਰ ਸੁਸਾਇਟੀ ਦੇ ਪ੍ਰਧਾਨ ਵੀ ਸੀ ਸੋਸ਼ਲ ਸੇਵਕ ਸਿਗਾ ਬਹੁਤ ਵਧੀਆ ਕਾਰਜ ਕਰਦਾ ਸੀ ਬੇਟੇ ਦਾ ਫੋਨ ਆਇਆ ਕਹਿੰਦਾ ਇੰਦਾਂ ਪਾਪਾ ਖਾਇਆ ਮਰ ਗਿਆ ਕਾਰਾਂ ਕੇ ਦੇਖ ਕੇ ਤਾਂ ਪੁਲਿਸਾਈਂ ਨਹੀਂ ਸੀ ਕਿ ਸਰਚ ਗੋਲੀ ਚੱਲੀ ਗੋਲੀ ਵੱਜਣ ਦਾ ਕੋਈ ਕਾਰਨ ਸਾਹਮਣੇ ਆਇਆ ਨਹੀਂ ਕੋਈ ਕਾਰਨ ਨਹੀਂ ਕਿਉਂਕਿ ਸਾਡੇ ਨਾਲ ਮੁੰਡਾ ਕਹਿੰਦਾ ਸੀਗਾ ਕਿ ਕਦੇ ਇੱਕਦਮੀ ਕੋਈ ਗੱਲ ਨਹੀਂ ਸੀਗੀ ਪਰ ਸਮਾਂ ਹੀ ਇਦਾਂ ਦਾ ਆ ਗਿਆ ਕਿ ਕਿਉਂ ਵੱਜੀ ਕਿਉਂ ਮਾਰੀ ਇਹਦੇ ਬਾਰੇ ਅਸੀਂ ਪਰ ਕਿੰਨੇ ਵਜੇ ਹਸੋ ਹੈ ਵੱਧ ਦਾ ਘੰਟਾ ਪਹਿਲਾਂ ਜੀ ਤੇ ਬੋਡੀ ਵਗੈਰਾ ਕਿੱਥੇ ਹੈ ਜੀ ਬੋਡੀ ਹੁਣੇ ਐਂਬੂਲੈਂਸ ਭੇਜੀ ਹੈ ਜੀ ਹਸਪਤਾਲ ਪੁਆਇੰਟ ਬਹੁਗਾਂ ਤੇ ਬਾਕੀ ਪੁਆਇੰਟ ਸਟਾਸ਼ਨ ਲਈ ਜਿਹੜੀ ਹੋ ਕੇ ਹੈ ਕੋਈ ਪਤਾ ਚੱਲੇ ਫਾਇਰ ਕਿੰਨੇ ਹੋਏ ਕੋਈ ਹਾਂਜੀ ਗੁੰਨੀਆਂ ਗੋਲੀਆਂ ਚੱਲੀਆਂ ਕੁਝ ਪਤਾ ਚੱਲੇ ਨਹੀਂ ਇਹ ਨਹੀਂ ਪਤਾ ਲ ਕੋਈ ਕੋਈ ਗੋਲੀ ਚੱਲੀ ਮੇਰੇ ਕੋਲ ਅਜੇ ਕਲੀਅਰ ਨਹੀਂ ਹੈ ਕੋਈ ਲੈ ਗਿਆ ਬਾਡੀ ਪੁਲਿਸ ਆਈ ਸੀਗੀ ਬੜਾ ਹੋਇਆ ਜੋ ਵੀ ਹੋਣਾ ਪਤਾ ਨਹੀਂ